ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਹੈ? ਉਮੀਦ ਸਾਰੇ ਤੁਸੀਂ ਘੈਂਟ ਹੋ। ਤੇ ਅੱਜ ਆਪਾਂ ਨੂੰ ਆਪਾਂ ਉਡਾਵਾਂਗੇ ਕੋਲੇ ਨੂੰ। ਕਿਹਦੇ ਨਾਲ? ਆ ਵੱਖਰੇ ਵੱਖਰੇ ਬੰਬਾਂ ਨਾਲ। ਪਹਿਲਾਂ ਆਪਾਂ ਇੱਕ ਮੁਰਗਾ ਲਾ ਕੇ ਵੇਖਾਂਗੇ ਉਡਾ ਕੇ ਕਿੰਨੀ ਉੱਚੀ ਉੱਡਦਾ। ਫਿਰ ਆਪਾਂ ਇਹ ਮੁਰਗੇ ਨੂੰ ਕਰ ਦਾਂਗੇ ਡਬਲ, ਠੀਕ ਹੈ? ਵੇਖਦੇ ਡਬਲ ਨਾਲ ਕਿੰਨੀ ਕੁ ਉੱਚੀ ਉੱਡਦਾ। ਉਸ ਤੋਂ ਬਾਅਦ ਆਪਾਂ ਟਰਾਈ ਕਰਾਂਗੇ ਆ ਬੁਲਟ ਬੰਬ, ਜਿਹੜਾ ਛੋਟਾ ਬੁਲਟ ਬੰਬ ਹੈ, ਇਹਦੇ ਨਾਲ ਵੇਖਦੇ ਕਿੰਨੀ ਕੁ ਉੱਚੀ ਜਾਂਦਾ, ਠੀਕ ਹੈ? ਉਸ ਤੋਂ ਬਾਅਦ ਆਪਾਂ ਟਰਾਈ ਕਰਾਂਗੇ ਵੱਡਾ ਬੁਲਟ ਬੰਬ, ਆਹ ਵੇਖੋ। ਪਰ ਇਹਦੀ ਬੱਤੀ ਬੜੀ ਛੋਟੀ, ਭੱਜਣਾ ਪੈਣਾ। ਕੋਈ ਗੱਲ ਨੀ, ਭੱਜ ਲਾਂਗੇ, ਠੀਕ ਹੈ ਨਾ? ਉਦੋਂ ਬਾਅਦ ਆਪਣੇ ਕੋਲ ਆ ਗਿਆ ਡਾਇਨਾਮਾਈਟ, ਗੋਲਾ ਬੰਬ, ਜਿਹਨੂੰ ਗੋਲਾ ਬੰਬ ਵੀ ਕਹਿ ਦਿੰਦੇ ਨੇ, ਠੀਕ ਹੈ? ਇਹ ਲਾ ਕੇ ਵੇਖਦੇ ਹਾਂ ਕੋਲਾ ਕਿੰਨੀ ਕੁ ਉੱਚੀ ਉੱਡ ਪਾਉਂਦਾ। ਤੇ ਉਦੋਂ ਬਾਅਦ ਸਭ ਤੋਂ ਵੱਡਾ ਇਹ ਵੇਖਦੇ ਕਿੱਥੇ ਕੁ ਉਡਾਉਂਦਾ, ਠੀਕ ਹੈ? ਚਲੋ ਆ ਜਾਓ ਫਿਰ। ਸਭ ਤੋਂ ਪਹਿਲਾਂ ਆਪਾਂ ਲਾ ਕੇ ਆਵਾਂਗੇ ਮੁਰਗਾ ਬੰਬ, ਠੀਕ ਹੈ ਨਾ? ਮੁਰਗੇ ਬੰਬ ਨੂੰ ਅੱਗ ਲਾ ਕੇ ਆਵਾਂਗੇ। ਇਹਨੇ ਤਾਂ ਇੰਨੀ ਉੱਚੀ ਜਾਣਾ ਨਹੀਂ ਹਜੇ।
ਪਰਾਂ ਤੇ ਹੋ ਜਾ।
ਆ ਗਿਆ ਤੇ ਖਤਰਨਾਕ ਹੀ ਬੜਾ ਹੈ।
ਇਹ ਤਾਂ ਹਜੇ ਇੱਕ ਸੀ ਛੋਟੇ
ਹਜੇ ਹੁਣ ਡਬਲ ਲਾਵਾਂਗੇ, ਡਬਲ ਡਬਲ ਵੇਖਦੇ ਕੀ ਕਰਦੇ ਨੇ, ਠੀਕ ਹੈ ਨਾ? ਤੇ ਛੋਟੇ ਨਹੀਂ ਬੜਾ
ਯਾਰ, ਡਬਲ ਚੱਲਣਾ ਨਹੀਂ ਮੇਰੇ ਖਿਆਲ ਚ।
ਚੱਲੇਗਾ ਵੇਖਦੇ।
ਲੋ ਜੀ, ਲੱਗੀ ਹੋਈ ਅੱਗ।
ਯਾਰ ਨੇੜੇ ਹੀ ਲਾਇਆ ਮੈਂ ਤੇ।
ਉਹੀ ਤਾਂ ਕਹਿ ਰਿਹਾ ਸੀ ਤੈਨੂੰ ਮੈਂ। ਆਵੇ ਤੈਨੂੰ ਕਿਹਾ ਸੀ ਤਾਂ ਤੂੰ ਤਾਂ ਗਰਮ ਕਰ ਛੱਡਿਆ ਯਾਰ ਕੌਲਾ।
ਥੋੜਾ ਹੀ ਹੋਇਆ, ਇੰਨਾ ਨਹੀਂ ਹੋਇਆ। ਹੁਣ ਆਪਾਂ ਹੁਣ ਕਿਹੜਾ ਬੁਲਟ ਬੰਬ ਲਾਈਏ?
ਅੱਛਾ, ਬੁਲਟ ਛੋਟਾ ਬੁਲਟ ਲਾ ਦੋ ਭਾਈ। ਓਏ ਨਾਲ ਕਮੇਡੀ ਵੀ ਹੋਣੀ ਚਾਹੀਦੀ ਏ।
ਇੰਨੀ ਨਾ ਚਾਹ
ਇਹ ਕਾਟ ਦੇਣਾ ਭਈਆ।
ਚੰਗੀ ਤਰ੍ਹਾਂ ਰੱਖੀ ਐ ਇੱਥੇ ਬਈ, ਐ ਛੱਡਦੀ ਚੰਗਾ ਜਦੋਂ ਮੈਂ।
ਖਲੋ ਜਾ ਤੂੰ, ਲਾ ਤੇ ਸਹੀ। ਇਹ ਖੜ ਜਾ, ਜਦੋਂ ਲਾਏਗਾ ਐਵੇਂ ਛੱਡਦਾ, ਪਰ ਐਵੇਂ ਤਾਂ ਡਿੱਗ ਜੇਗਾ।
ਹਾਂ ਨਹੀਂ, ਬੱਤੀ ਦੂਜੀ ਏ।
ਖਲੋ ਜਾ, ਖਲੋ ਜਾ, ਖਲੋ ਜਾ, ਖੜ ਜਾ, ਖੜ ਜਾ।
ਦੱਬ ਤਾਂ ਚੱਲਦੀ ਪਈ ਵੀਡੀਓ। ਇੰਨੀ ਲੇਟ ਤੇ ਚੱਲਦਾ ਨਾਲੇ ਉਹ। ਉਹ ਉੱਤੇ ਵਿਖਾ। ਬੱਤੀ ਨਹੀਂ ਛਿੱਲੀ ਗਈ।
ਛਿੱਲੀ ਗਈ, ਮਸਾਲਾ ਤਾਰ ਲਾਂ।
ਤਾਰ ਲੈ, ਤਾਰ ਲੈ, ਮਸਾਲਾ ਬਣਾ ਲੈ। ਮੈਂ ਤੇ ਕਹਿੰਦਾ ਕੋਠੀ ਪਾ ਲੈਨੇ ਆ।
ਕਿਹਨੂੰ ਕਿਹਨੂੰ ਵੀਰੇ ਯਾਦ ਆ ਵੀ ਬੱਤੀ ਛਿੱਲ ਕੇ ਪਹਿਲਾਂ ਬੰਬ ਚਲਾਉਂਦੇ ਹੁੰਦੇ ਸੀ?
ਸਾਰਿਆਂ ਨੂੰ ਯਾਦ ਆ, ਜਾਓ ਜੀ, ਆ ਜਾਓ, ਸਾਰਿਆਂ ਨੂੰ ਯਾਦ ਹੈ।
ਕਮੈਂਟ ਕਰਿਓ।
ਰੋਮ ਰੋਮ ਭਾਈਓ। ਕੋਲਾ ਮੈਂ ਸੁੱਟਣਾ ਹੁਣ?
ਹੂੰ ਉਹ ਵੇ
ਚਲ ਮੈਂ ਸੁੱਟਦਾ ਹਾਂ। ਪਹਿਲਾਂ ਤੁਸੀਂ
ਸਾਲਿਆ ਇਹ ਤੇ ਬੰਨਾ ਖੜਾ ਕਰਕੇ ਤੇ ਟੇਢਾ।
ਇੱਧਰ ਦਾ ਮਰਜ਼ੀ ਰੱਖਦੇ ਜਾਣਾ ਨੇ, ਫਿਰ ਵੀ ਉੱਤੇ ਹੀ ਹੈ।
ਉਹ ਉਹ ਡਿੱਗੇ ਜੀ। ਓਏ, ਇਹ ਜ਼ਿਆਦਾ ਉੱਚੀ ਨਹੀਂ ਗਿਆ।
ਸਾਲੇ ਹਾਲੇ ਤੇ ਵੱਡੇ ਹੋਣੇ ਆ।
ਕੋਲਾ ਵੇਖ, ਕੋਲਾ ਵੇਖ, ਕੋਲਾ ਜਲਾ ਦੇ, ਵੇਖੀ ਜਾਈ।
ਬੜੇ ਬੰਬ ਲੈ ਕੇ ਆ।
ਓਏ, ਇਹਦੀ ਬੱਤੀ ਕਿਉਂ ਛਿੱਲਣ ਡਿਆ? ਇਹਦੀ ਕਿਹੜੀ ਛਿੱਲੀ ਜਾਂਦੀ ਏ? ਮੈਂ ਤੇ ਮਿੰਟ ਚ ਲਾ ਦਾਂਗਾ। ਲਾ ਉਹ। ਓਏ ਹੋਏ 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 ਹੋਏ, ਚਿੱਬ ਮਾਰਦੇ ਨੇ। ਉਹ ਹਾਈ ਹਾਏ ਬੱਤਾ ਲਾ ਦੇ ਬਸ, ਲਾ ਦੇ, ਲਾ ਦੇ, ਲਾ ਦੇ, ਲੱਗ ਗਈ।
इतना बड़ा बत्ता है इसका। ਲੱਗ ਗਈ। ਨੇੜੇ ਹੀ ਲਾਤਾ ਇਹ ਤੇ।
ਓਏ, ਇੰਨੀ ਉੱਚੀ!
ਬਹੁਤ ਨਜਾਇਜ਼ ਉੱਚੀ ਉੱਡ ਗਿਆ ਓਏ।
ਓਏ ਹੋਏ ਹੋਏ ਓਏ, ਇਹ ਸਿਰੇ ਹੀ ਲਾਤੀ।
ਹਰਾ ਪਰ ਬਾਈ ਮੇਰੇ ਕੌਲੇ ਦਾ ਕੁਝ ਨਹੀਂ ਵਿਗੜਿਆ।
ਉਹ ਟੁੱਟ ਗਿਆ, ਟੁੱਟ ਗਿਆ।
ਕਿੱਥੋਂ ਟੁੱਟਿਆ?
ਆ ਵੇਖ, ਖੜ ਤੇ ਸਹੀ। ਆ ਚੈੱਕ ਕਰੋ,
ਹਾਂ ਓਏ,
ਆ ਚੈੱਕ ਕਰ, ਆ ਵੇਖ।
ਮੋੜ ਕੇ ਆਈਏ, ਚੀਜ਼ ਵਧੀਆ ਨਹੀਂ ਦਿੱਤੀ ਉਹਨੇ ਭਾਂਡਿਆਂ ਵਾਲੇ ਨੇ
ਰੋਲਾ ਗਿਆ। ਡਾਇਨਾਮਾਈਟ ਪਾੜ ਸਕਦਾ ਬਈ ਹਰੇਕ ਚੀਜ਼ ਨੂੰ।
ਵੀਰੇ।
ਹੁਣ ਮਿਲਦਾ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਹੋਰ ਵੀ ਆਪਾਂ ਜਿਹੜੇ ਬੰਬ ਲਿਆਂਦੇ ਨੇ ਸਾਰਿਆਂ ਦੀ ਟੈਸਟ ਕਰਾਂਗੇ। Okay guys, tata, bye bye, take care.